ਜਿੰਨੀ ਕੁ ਲੱਗੀ ਲਾ
ਅੱਜ ਪਹੁੰਚੇ ਹਾਂ ਸਿੱਧੂ ਦੀ ਹਵੇਲੀ, ਪਰ ਲੋਕ ਬਹੁਤ ਆਉਂਦੇ ਨੇ, ਬਾਈ ਬਿਨਾਂ ਉਹ ਰੌਣਕ ਨਹੀਂ, ਬਿਲਕੁਲ ਸੁਨਸਾਨ ਹੋਈ ਪਈ ਹੈ। ਹਵੇਲੀ ਵੀ ਕਹਿੰਦੀ ਹੈ ਵੀ ਕਾਸ਼ ਮੇਰਾ ਮਾਲਕ ਮੇਰੇ ਕੋਲ ਪਹੁੰਚੇ। ਹਵੇਲੀ ਦੀਆਂ ਕੰਧਾਂ 'ਚੋਂ ਤੁਸੀਂ ਮਹਿਸੂਸ ਕਰਦੇ ਹੋ, ਇਹ ਆਵਾਜ਼ ਆਉਂਦੀ ਹੈ ਕਿ ਕਾਸ਼ ਅੱਜ ਇਹ ਟਰੈਕਟਰਾਂ ਤੇ, ਇਹ ਗੱਡੀਆਂ ਤੇ ਚੜ੍ਹਨ ਵਾਲਾ ਸਾਡਾ ਉਹ ਮਾਲਕ ਸਿੱਧੂ ਮੂਸੇਵਾਲਾ, ਉਹ ਦੁਨੀਆ ਤੇ ਛਾਉਣ ਵਾਲਾ ਸਿੱਧੂ ਇੱਥੇ ਹੁੰਦਾ। ਬੜਾ ਅਫਸੋਸ ਹੈ। ਟਰੈਕਟਰ ਤੇ ਗੱਡੀਆਂ ਨੂੰ ਦੇਖ ਕੇ ਐਂ ਲੱਗਦਾ ਜਿਵੇਂ ਉਹਨਾਂ ਦੇ ਅੰਦਰ ਵੀ ਇਹ ਫੀਲ ਹੁੰਦਾ ਹੈਗਾ, ਮਾਯੂਸ ਖੜ੍ਹੇ ਨੇ ਬਿਲਕੁਲ ਵੀ, ਉਹਨਾਂ ਦੇ ਅੰਦਰ ਜਾਨ ਨਹੀਂ ਲੱਗ ਰਹੀ, ਬੇਜਾਨ ਲੱਗ ਰਹੇ ਨੇ। ਇਹ ਲੱਗਦਾ ਜਿਵੇਂ 911 ਖੁਦ ਆਵਾਜ਼ਾਂ ਮਾਰਦਾ ਬਾਈ ਆ ਜੇ। ਹਵੇਲੀ ਦੀਆਂ ਕੰਧਾਂ ਬਣੀ ਦੇਖ ਕੇ ਸਰਕਾਰ ਨੂੰ ਚਾਹੀਦਾ ਕਿ ਬਾਈ ਨੂੰ ਇਨਸਾਫ ਜ਼ਰੂਰ ਮਿਲੇ, ਉਹ ਪਰਿਵਾਰ ਨੂੰ ਇਨਸਾਫ ਜ਼ਰੂਰ। ਅੱਜ ਆਪਾਂ ਨਾ ਜਿਹੜਾ ਆਪਣੇ ਪੰਜਾਬ ਦਾ ਮਾਣ ਸੀ ਸਿੱਧੂ ਮੂਸੇਵਾਲਾ, ਹਾਂ, ਵਾਕਈ ਹੀਰਾ ਸੀ, ਪਰ ਸਾਥੋਂ ਉਹਦੀ ਕਦਰ ਨਹੀਂ ਪਈ, ਖੋਇਆ ਗਿਆ।
ਅਨਮੋਲ ਹੀਰਾ।
ਉਹਦੇ ਜਿੱਥੇ ਸੰਸਕਾਰ ਹੋਇਆ ਸੀਗਾ ਬਾਈ ਦਾ, ਸਮਾਧ ਬਣੀ ਹੈ, ਉੱਥੇ ਆਏ ਆ।
ਇਹ ਬਾਈ ਦੀ ਸਮਾਧ ਆ ਨਾ?
ਹਾਂ, ਬਾਈ ਦੀ ਸਮਾਧ ਹੈ। ਬੜਾ ਅਫਸੋਸ ਹੈ ਕਿ ਬਾਈ ਇਹ ਦੁਨੀਆ 'ਚ ਨਹੀਂ ਹੈਗਾ। ਬਹੁਤ ਪਾਪੀਆਂ ਨੇ ਬਹੁਤ ਵੱਡਾ ਪਾਪ ਕੀਤਾ। ਐਡਾ ਅਨਮੋਲ ਹੀਰਾ ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਦੀ ਸ਼ਾਨ ਸੀ, ਜਿਹਦੇ ਕਰਕੇ ਜੱਸੂ, ਇਹਦੇ ਕਰਕੇ ਆਪਣਾ ਨਾਂ ਆਉਣ ਲੱਗਿਆ।
ਮੈਂ ਬਾਈ
ਜਿਹੜਾ ਬਾਈ ਨੇ ਗਾਣੇ 'ਚ ਕਿਹਾ ਨਾ, ਟਾਹਲੀ ਵਾਲੇ ਖੇਤ ਮੇਰਾ
ਟਾਹਲੀ ਵਾਲਾ ਖੇਤ ਆ, ਇਹ ਹੈ ਉਹ।
ਅੱਛਾ, ਇਹ ਟਾਹਲੀ ਆ ਬਾਈ? ਹਾਂ।
ਇਹ ਬਾਈ ਦਾ, ਬਾਈ ਨਾਲ ਵੀ ਕਰਦੇ ਆ ਗੱਲ, ਸਪੈਸ਼ਲ ਫਤਿਹਾਬਾਦ ਤੋਂ ਆਇਆ ਮੈਂ।
ਫਤਿਹਾਬਾਦ ਤੋਂ ਆਇਆ। ਸਿੱਧੂ ਮੂਸੇਵਾਲੇ ਨਾਲ ਬਹੁਤ ਪਿਆਰ ਸੀ ਸਾਡਾ। ਮੈਂ ਸਪੈਸ਼ਲ ਫਤਿਹਾਬਾਦ ਤੋਂ ਆਇਆ ਮਿਲਣ।
ਸੁਣਦੇ ਹੋ ਬਾਈ ਸਾਰੇ ਗਾਣੇ? ਸੁਣੇ?
ਗਾਣੇ ਸੁਣਦਾ ਸੀ?
ਆਪਾਂ ਪੂਰੇ ਗਾਣੇ ਸੁਣਦਾ ਸੀ ਸਿੱਧੂ ਮੂਸੇਵਾਲੇ ਦੇ। ਬਹੁਤ ਪਸੰਦ ਹੈ ਮੈਨੂੰ ਸਿੱਧੂ ਮੂਸੇਵਾਲੇ ਦੇ ਗੀਤ।
ਤੇਰੇ ਫੋਨ 'ਚ ਵੀ ਦੇਖਿਆ ਮੈਂ, ਸਾਰੇ ਗਾਣੇ ਸਿੱਧੂ ਦੇ ਹੈ, ਹਨਾ?
ਤੇ ਬਾਕੀ ਮੈਂ ਆਖਿਆ ਚੱਲ ਉੱਥੇ ਸਿੱਧੂ ਦੀ ਕੋਠੀ ਦੇਖ ਕੇ ਆਵਾਂਗੇ ਤੇ ਬਾਕੀ ਟਾਹਲੀ ਵਾਲਾ ਖੇਤ ਦੇਖ ਕੇ ਆਵਾਂਗੇ।
ਅੱਜ ਹੈ ਨਹੀਂ, ਤੇਰਾ ਮਨ ਭਰਿਆ ਹੈ।
ਹਾਂ, ਮਨ ਭਰਿਆ ਆ। ਤੇ ਬਾਈ ਸਿੱਧੂ ਹੈ ਨਹੀਂ, ਜੇ ਸਿੱਧੂ ਬਾਈ ਹੁੰਦਾ ਤਾਂ ਮਿਲ ਕੇ ਆਉਂਦੇ ਉਹਨੂੰ। ਬਾਕੀ ਇੱਥੇ ਆ ਕੇ ਥੋੜ੍ਹਾ ਜਿਹਾ ਲੱਗ ਗਿਆ।
ਇਹ ਨਾ ਚਲੋ ਕੱਲਾ ਤੈਨੂੰ ਨਹੀਂ ਫੀਲ ਹੁੰਦਾ, ਤੇਰਾ ਮਨ ਮੰਨਦੇ ਵੀ ਦੁਖੀ ਹੈ, ਸਾਰਿਆਂ ਦੇ ਮਨ ਦੁਖੀ ਹੈ।
ਮੈਂ ਕਿਹਾ
ਐਡਾ ਹੀਰਾ ਸੀ ਜਿਹਦਾ ਮਾਣ ਅਸੀਂ ਨਹੀਂ ਰੱਖਿਆ।
ਉੱਥੇ
ਜੇ ਅਸੀਂ ਉਹਦਾ ਇਲੈਕਸ਼ਨ ਜਿਤਾਉਂਦੇ ਹੋਰ ਹੋ ਸਕਦਾ ਬਾਈ ਸਾਡੇ ਵਿੱਚ ਹੁੰਦਾ ਅੱਜ। ਬੜਾ ਮਨ ਖਰਾਬ ਹੋਇਆ।
ਨਹੀਂ ਬਾਈ, ਫਿਰ ਵੀ ਇੱਥੇ ਬਹੁਤ ਲੋਕ ਆਉਂਦੇ, ਆਪਾਂ ਨੂੰ ਪਿੱਛੇ ਕਿੰਨੇ ਮਿਲੇ ਹਵੇਲੀ ਤੇ, ਹਨਾ?
ਲੋਕ ਤਾਂ ਬਾਈ ਯਾਰ ਦੇਖ, ਇੱਥੇ ਮੇਲਾ ਲੱਗਿਆ ਪਿਆ, ਇੱਥੇ ਕਿੰਨੀਆਂ ਸਟਾਲਾਂ, ਕਿੰਨਿਆਂ ਨੂੰ ਹਲੇ ਵੀ ਰੁਜ਼ਗਾਰ ਮਿਲਦਾ ਜੇ ਸਿੱਧੂ ਇੱਥੇ ਹੈ ਨਹੀਂਗਾ।
ਉਹਨਾਂ ਨੂੰ ਕੀ ਮਿਲਿਆ ਮਾਰ
ਸਹੀ ਗੱਲ ਆ ਨਾ ਬਾਈ।
ਉਹ ਲੋਕ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਉੱਥੇ ਕਿੰਨੇ ਲੋਕਾਂ ਦਾ ਰੁਜ਼ਗਾਰ ਹੈ।
ਕੇ ਬਾਈ ਸਿੱਧੂ ਮੂਸੇਵਾਲੇ ਦਾ ਕਤਲ ਕਰਕੇ।
ਸਿੱਧੂ ਦੇ ਜਾਣ ਤੋਂ ਬਾਅਦ ਵੀ ਸਿੱਧੂ ਲੋਕਾਂ ਦੀ ਬਾਂਹ ਫੜੀ ਖੜਿਆ, ਪਰ ਸਾਡੇ ਲੋਕਾਂ ਨੇ ਉਹਦੀ ਬਾਂਹ ਨਹੀਂ ਫੜੀ।
ਬਾਂਹ ਫੜੀ।
ਕਿੰਨਾ ਸੋਹਣਾ, ਕਿੰਨਾ ਸੋਹਣਾ ਸਿੱਧੂ ਬਾਈ ਸੀ ਮੁੰਡਾ।
ਬਸ
ਕਿਸੇ ਨੂੰ ਭੈਣ ਚੋ ਕੀ ਮਿਲਿਆ ਉਹਨਾਂ ਨੂੰ ਮਾਰ ਕੇ, ਕੀ ਕੱਢਿਆ ਉਹਨਾਂ ਨੇ? ਦੁਨੀਆ ਤੋਂ ਗਿਆ ਸਿੱਧੂ। ਅੱਜ ਹੁੰਦਾ ਕਿੰਨੀ ਚੜ੍ਹਾਈ ਹੁੰਦੀ।
ਦੁੱਖ ਤਾਂ ਬਹੁਤ ਹੈ ਬਾਈ ਦੇ ਜਾਣ ਦਾ, ਪਰ ਹੁਣ ਕਰ ਕੁਛ ਨਹੀਂ ਸਕਦੇ, ਅਫਸੋਸ ਹੈ। ਹੁਣ ਇਹ ਮੰਗ ਹੈ ਵੀ ਬਾਈ ਨੂੰ ਇਨਸਾਫ ਛੇਤੀ ਮਿਲ ਜੇ ਤੇ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਜੋ ਮਾਂ ਪਿਓ ਦਾ ਕਾਲਜੇ ਨੂੰ ਕੁਛ ਨਾ ਕੁਛ ਤਾਂ ਠੰਡਕ ਮਿਲੇ।